ਅੱਜ ਵੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਘਰ ਬਖਸ਼ਿਸ਼ਾਂ ਉਸ ਤਰ੍ਹਾਂ ਹੀ ਵਰਤੀਆਂ ਹਨ। ਜਿਹੜਾ ਸ਼ਰਧਾ ਨਾਲ ਆ ਗਿਆ, ਪ੍ਰੇਮ ਨਾਲ ਆ ਗਿਆ, ਸਮਝ ਲਓ ਗੁਰੂ ਪਿਆਰਿਓ, ਉਹਨੇ ਆਪਣੀਆਂ ਝੋਲੀਆਂ ਭਰ ਲਈਆਂ। ਉਹਦੀਆਂ ਝੋਲੀਆਂ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਰ ਦਿੱਤੀਆਂ। ਅੱਜ ਵੇਖ ਲਓ, 8 ਸਾਲ ਬਾਅਦ ਇੱਕ ਇੰਗਲੈਂਡ ਤੋਂ ਬੱਚਾ ਆਇਆ, ਕਦੇ ਬੋਲ ਨਹੀਂ ਸੀ ਸਕਦਾ। ਬੜਾ ਉਹਨਾਂ ਨੇ ਇਲਾਜ ਕਰਵਾਇਆ ਗੁਰੂ ਪਿਆਰੋ, ਪਰ ਹਾਰ ਕੇ ਜਦੋਂ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਨਾ, ਮਹਾਰਾਜ ਅਸੀਂ ਨਿਮਾਣੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਅਸੀਂ ਤੁਹਾਡੇ ਬੱਚੇ ਹਾਂ, ਕਿਰਪਾ ਕਰੋ, ਇਸ ਬੱਚੇ ਤੇ ਮਿਹਰ ਭਰਿਆ ਹੱਥ ਰੱਖੋ। ਗੁਰਦੇਵ ਨੇ ਕਿਰਪਾ ਕੀਤੀ ਗੁਰੂ ਪਿਆਰੋ, ਇਹ ਪ੍ਰਤੱਖ ਤੁਸੀਂ ਵੇਖ ਸਕਦੇ ਹੋ ਨਿਊਜ਼ ਚੈਨਲਾਂ ਤੇ ਵੀ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅੱਜ ਉਹ ਜਿਹੜਾ ਕਿਰਪਾ ਦੇ ਨਾਲ ਬੱਚਾ ਬੋਲਣ ਲੱਗ ਪਿਆ। ਤੇ ਭੱਟ ਸਾਹਿਬਾਨਾਂ ਦੇ ਬਚਨ ਨੇ, ਕਾਢੋ ਸ਼੍ਰੀ ਖੰਡ ਸਤਿਗੁਰ ਕੀਓ ਦੁੱਖ ਦਰਿਦਰ ਤਿਨ ਕੇ ਗਏ, ਸਤਿਗੁਰ ਚਰਨ ਜਿਨ ਪਰਸਿਆ ਸੇ ਪਸ ਪ੍ਰੇਤ ਸੁਰ ਨਰ ਭਏ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰੇਮ ਦੇ ਨਾਲ ਜਿਹਨੇ ਚਰਨ ਪਰਸ ਲਏ ਨਾ ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਉਹਨਾਂ ਦੇ ਦੁੱਖ ਦਰਿਦਰ ਸਭ ਖਤਮ ਕਰ ਦਿੰਦੇ ਹਨ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਝੁੱਕ ਕੇ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਜਾਇਓ, ਆਪਣਾ ਜੀਵਨ ਜਿਹੜਾ ਹੈ ਗੁਰੂ ਪਿਆਰੋ ਸਫਲ ਕਰ ਦੇਣਗੇ ਸਤਿਗੁਰੂ। ਐਸੀ।